ਸਾਰੀਆਂ ਹੀ ਦੇਸ਼ ਅਤੇ ਵਿਦੇਸ਼ ਵਿੱਚ ਵਸਦੀਆਂ ਗੁਰਸਿੱਖ ਸੰਗਤਾਂ ਤੇ ਪੰਜਾਬੀ ਭਾਈਚਾਰੇ ਨੂੰ ਮੈਂ ਤੁਹਾਡਾ ਆਪਣਾ ਭਾਈ ਰਾਜਵਿੰਦਰ ਸਿੰਘ ਮੋਰ, ਪ੍ਰਚਾਰਕ ਸਿੱਖ ਇਤਿਹਾਸ, ਫਤਿਹ ਅਰਜ਼ ਕਰਦਾ। ਗੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਣੇ ਜੱਦੀ ਪਿੰਡ ਖੀਵਾ ਕਲਾਂ ਦੀ ਧਰਤੀ ਤੋਂ ਆਪਾਂ ਜੋ ਗਰਾਊਂਡ ਰਿਪੋਰਟ ਲੈ ਰਹੇ ਹਾਂ, ਵੱਖ-ਵੱਖ ਪਿੰਡਾਂ ਦੀ ਵੀ ਗਰਾਊਂਡ ਰਿਪੋਰਟ ਆਪਾਂ ਦੇ ਰਹੇ ਹਾਂ ਵੀ ਸਰਕਾਰ ਜਿਹੜੇ ਟੀਵੀ ਚੈਨਲਾਂ ਦੀਆਂ ਸਕਰੀਨਾਂ ਦੇ ਉੱਪਰ ਪੰਜਾਬ ਦਿਖਾ ਰਹੀ ਆ, ਉਹ ਪੰਜਾਬ ਕਿਹੜਾ ਹੈ? ਸਾਨੂੰ ਸਰਕਾਰ ਜਲਦੀ ਦੱਸਣ ਦੀ ਕੋਸ਼ਿਸ਼ ਕਰੇ ਵੀ ਉਹ ਪੰਜਾਬ ਕਿਹੜਾ। ਆਹ ਦੇਖੋ, ਗੁਰਦੁਆਰਾ ਸ੍ਰੀ ਪਾਤਸ਼ਾਹੀ ਨੌਵੇਂ ਖੀਵਾ ਕਲਾਂ ਦੇ ਮੈਂ ਬਿਲਕੁਲ ਅੱਗੇ ਖੜ੍ਹਾ, ਸੋ ਡਿਉਢੀ ਦੇ ਅੱਗੇ ਖੜ੍ਹਾ। ਆਹ ਦੇਖ ਲਓ, ਗੁਰਦੁਆਰਾ ਸਾਹਿਬ ਦੇ ਵਿੱਚ ਵੀ ਪਾਣੀ ਵੜਿਆ ਹੋਇਆ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਵੀ ਪਾਣੀ ਵੜਿਆ ਹੋਇਆ ਹੈ। ਅਤੇ ਆਪਾਂ ਦੇਖਦੇ ਹਾਂ ਸਾਰੇ ਨਗਰ ਦਾ ਗੰਦਾ ਪਾਣੀ ਆ ਜਿਹੜਾ ਇੱਥੇ ਮੈਂ 2012-13 ਦੇ ਵਿੱਚ ਵੀ ਲਾਈਵ ਹੋਇਆ ਸੀ, 15 ਦੇ ਵਿੱਚ ਵੀ ਲਾਈਵ ਹੋਇਆ ਸੀ ਇਸੇ ਪਾਣੀ ਦੇ ਵਿੱਚੋਂ ਖੜ੍ਹ ਕੇ। ਸੋ ਇਹ ਪੰਜਾਬ ਦਾ ਹੀ ਜੱਦੀ ਪਿੰਡ ਹੈ, ਮਾਨਸਾ ਜ਼ਿਲ੍ਹੇ ਦਾ ਖੀਵਾ ਕਲਾਂ। ਸਰਕਾਰ ਕਿਹੜੇ ਪੰਜਾਬ ਦੀਆਂ ਗੱਲਾਂ ਕਰ ਰਹੀ ਹੈ? ਉਹ ਕਿਹੜਾ ਪੰਜਾਬ ਆ ਜਿਹੜਾ ਨੂੰ ਟੀਵੀ ਸਕਰੀਨ ਤੇ ਜਿਹੜਾ ਪੰਜਾਬ ਸਰਕਾਰ ਦਿਖਾ ਰਹੀ ਹੈ? ਅਸੀਂ ਕੋਈ ਸਵਿਟਜ਼ਰਲੈਂਡ ਦੇ ਵਿੱਚ ਨਹੀਂ ਖੜ੍ਹੇ। ਸੋ ਸਾਰਿਆਂ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰੂੰਗਾ ਪੰਜਾਬ ਸਰਕਾਰ ਨੂੰ ਵੀ ਲੋਕਾਂ ਨੂੰ ਬਿਮਾਰੀਆਂ ਦੇ ਨਾਲ, ਇਹ ਪਾਣੀ ਆ ਜਿਹੜਾ ਬਿਮਾਰੀਆਂ ਦੇ ਨਾਲ ਡੇਗ ਰਿਹਾ, ਬਿਮਾਰੀਆਂ ਦਾ ਬੋਲਬਾਲਾ ਦਿਨੋਂ ਦਿਨ ਵੱਧ ਰਿਹਾ। ਸੋ ਇਸ ਪਾਣੀ ਦਾ ਕੋਈ ਇੰਤਜ਼ਾਮ ਕੀਤਾ ਜਾਵੇ। ਲਗਾਤਾਰ 2012, 13, 14, 15 ਦੇ ਵਿੱਚ ਵੀ ਅਸੀਂ ਲਾਈਵ ਹੋਏ। ਮੇਰਾ YouTube channel ਜਿਹੜਾ ਤੁਸੀਂ ਨੇ ਬੰਦ ਕਰਿਆ, ਉਹਦੇ ਉੱਪਰ ਸਾਰੀ ਇਹ ਜਾਣਕਾਰੀ ਸੀ। ਸੋ ਇਧਰੋਂ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਪਾਣੀ ਵੜਿਆ ਹੋਇਆ। ਚਲੋ ਗੁਰਦੁਆਰਾ ਸਾਹਿਬ ਵਾਲਿਆਂ ਕੋਲ ਤਾਂ ਆਪਣੇ ਕੋਲ ਵੀ ਬਹੁਤ ਪੈਸਾ ਹੈ, ਉਹਨਾਂ ਨੇ ਵੀ ਦੇਖੋ ਕਿੱਡੀ ਨਲਾਇਕੀ ਕੀਤੀ ਹੈ। ਨਲਾਇਕੀ ਦੇਖੋ, ਉਧਰਲਾ ਪਾਣੀ ਹੈ, ਇੱਥੇ ਰੋਕ ਦਿੱਤਾ, ਇੱਥੇ ਲਿਆ ਕੇ ਰੋਕ ਦਿੱਤਾ। ਜਿਹੜੀ ਡਿਉਢੀ ਹੈ ਉਹਦੇ ਵਿੱਚੋਂ ਉਵੇਂ ਦਾ ਉਵੇਂ ਨੀਵਾਂ ਛੱਡ ਦਿੱਤਾ, ਨੀਵਾਂ ਛੱਡ ਦਿੱਤਾ। ਜਾਂ ਤਾਂ ਗੁਰਦੁਆਰਾ ਸਾਹਿਬ ਦੇ ਕੋਲੋਂ ਉੱਪਰ ਚੱਕ ਕੇ ਲਿਆਉਣਾ ਸੀ ਵੀ ਇੱਧਰ ਨੂੰ ਢਾਲ ਬਣਾ ਦੇਣੀ ਸੀ, ਗੁਰਦੁਆਰਾ ਸਾਹਿਬ ਦੇ ਅੰਦਰ ਪਾਣੀ ਦਾ ਆਉਣਾ ਆਉਂਦਾ ਹੀ ਨਾ, ਤੇ ਉਹ ਵੀ ਨਹੀਂ ਇੰਤਜ਼ਾਮ ਕਰ ਸਕੇ। ਕਰੋੜਾਂ ਰੁਪਈਆਂ ਦੀ ਆਮਦਨ ਆ, 80-85 ਕਿੱਲੇ ਜ਼ਮੀਨ ਹੈ, ਉਹ ਵੀ ਨਹੀਂ ਇੰਤਜ਼ਾਮ ਕਰ ਸਕੇ। ਗੁਰਦੁਆਰਾ ਸਾਹਿਬ ਦੇ ਕੋਲੇ ਚੜ੍ਹਾਵਾ ਵੀ ਖਾ ਰਹੇ ਨੇ। ਸਰਕਾਰਾਂ ਨੇ ਤਾਂ ਕਰਨਾ ਕੀ ਸੀ? ਲਗਾਤਾਰ 2012, 13, 14, 15 ਤੋਂ ਮੈਂ ਲਾਈਵ ਹੁੰਦਾ ਆ ਰਿਹਾ। ਆਹ ਗੰਦ ਪਾਇਆ ਹੋਇਆ ਤੁਸੀਂ, ਜਿਹੜੇ ਤੁਹਾਡੇ ਤੱਪੜ ਝਾੜ ਲੋਕ ਨੇ, ਕਈ ਕੀ ਕਹੀ ਜਾਂਦੇ ਨੇ ਵੀ ਪੰਜਾਬ ਦਾ ਵਿਕਾਸ ਹੋ ਗਿਆ। ਉਹ ਦੇਖ ਲਓ, ਗੰਦਾ ਪਾਣੀ ਨਿਰਾ ਹੀ ਫਿਰ ਰਿਹਾ ਇੱਥੇ। ਸੋ ਗੁਰਦੁਆਰਾ ਸਾਹਿਬ ਦੇ ਬਿਲਕੁਲ ਮੂਹਰੇ ਆ, ਸਾਰੀਆਂ ਗਲੀਆਂ ਨਾਲੀਆਂ ਦਾ ਅਜਿਹਾ ਹੀ ਹਾਲ ਹੈ। ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੂੰਗਾ ਵੀ ਉਹ ਕਿਹੜਾ ਪੰਜਾਬ ਆ ਜਿਹੜਾ ਟੀਵੀਆਂ ਦੇ ਸਕਰੀਨਾਂ ਤੇ ਦਿਖਾ ਰਹੇ ਹੋ? ਇੱਕ ਤਰਨਪ੍ਰੀਤ ਸਿੰਘ ਚੁੰਗ ਦਾ ਬਿਆਨ ਆਇਆ ਹੈ। ਉਹ ਕਹਿੰਦਾ ਕਹਿੰਦਾ ਨਸ਼ਾ ਮੁਕਤ ਕਰਤਾ ਪੰਜਾਬ, 4500 ਪਿੰਡ ਨੇ ਬਿਲਕੁਲ ਨਸ਼ਾ ਮੁਕਤ ਨੇ। ਜਿਹੜੇ ਪੰਜਾਬ ਦੇ ਪਿੰਡ ਨੇ, ਉਹਨਾਂ 'ਚ ਤਾਂ ਮੈਨੂੰ ਕੋਈ ਦਿਸ ਨਹੀਂ ਰਿਹਾ। ਮੈਂ ਪੰਜਾਬ ਦੇ ਪਿੰਡਾਂ ਦੇ ਵਿੱਚ ਨਿੱਤ ਰੋਜ਼ ਗਰਾਊਂਡ ਤੋਂ ਰਿਪੋਰਟ ਲੈ ਕੇ ਆਉਣਾ। ਸੋ ਲੋਕ ਨੇ ਜਿਹੜੇ, ਲੋਕ ਵੀ ਦੱਸਣ ਨੂੰ ਤਿਆਰ ਨਹੀਂ, ਕਿਉਂਕਿ ਉਹਨਾਂ ਦੇ ਘਰ ਤਾਂ ਉੱਜੜ ਚੁੱਕੇ ਨੇ। ਲੋਕ ਕਿਤੇ ਨਾ ਕਿਤੇ ਡਰਦੇ ਨੇ, ਮੇਰੀ ਕਣਕ ਨਾ ਕੱਟ ਦੇ ਕੋਈ, ਕੋਈ ਮੇਰਾ ਬਿਜਲੀ ਦੇ ਬਿੱਲ ਨਾ ਆਉਣ ਲਾ ਦੇ, ਕੋਈ ਇਹ ਨਾ ਕਰਦੇ, ਇਸ ਦਬਾਅ ਦੇ ਵਿੱਚ ਨੇ ਲੋਕ। ਪਰ ਮੈਂ ਗਰਾਊਂਡ ਤੋਂ ਰਿਪੋਰਟਾਂ ਜ਼ਰੂਰ ਨਿੱਤ ਰੋਜ਼। ਆਹ ਦੇਖ ਲਓ, ਉਹ ਜਵਾਕ ਛੋਟੇ ਛੋਟੇ ਨੇ ਜਿਹੜੇ ਉਹਦੇ ਵਿੱਚ ਪਾਣੀ ਦੇ ਘੁੰਮ ਰਹੇ ਨੇ ਵਿਚਾਰੇ, ਐਂ ਫਿਰਦੇ ਨੇ ਜਿਵੇਂ ਦਰਿਆ ਦੇ ਵਿੱਚ ਫਿਰਦੇ ਹੁੰਦੇ ਨੇ। ਆਪਾਂ ਗਰਾਊਂਡ ਤੋਂ ਰਿਪੋਰਟ ਤਿਆਰ ਕਰ ਰਹੇ ਹਾਂ। ਆਪਾਂ ਕੁਝ ਨੌਜਵਾਨ ਵੀਰ ਇੱਧਰਲੇ ਪਾਸੇ ਨੇ, ਆਪਾਂ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ ਵੀ ਇਹ ਪਾਣੀ ਆ, ਇਸ ਪਾਣੀ ਦਾ ਹੱਲ ਕੀ ਕੀਤਾ ਜਾਵੇ, ਆਉਣ ਵਾਲੇ ਸਮੇਂ ਦੇ ਵਿੱਚ ਕੀ ਹੱਲ ਕੱਢਿਆ ਜਾਵੇਗਾ। ਸੋ ਆਹ ਵੀਰਾਂ ਦੇ ਘਰ ਬਿਲਕੁਲ ਕੋਲ ਹੀ ਨੇ, ਇਹ ਦੱਸ ਸਕਦੇ ਨੇ ਵੀ ਇਹ ਪਾਣੀ ਆਪਾਂ ਕਿੰਨੇ ਟਾਈਮ ਤੋਂ ਦੇਖ ਰਹੇ ਹਾਂ, ਆਹ ਪਾਣੀ ਖੜਦਾ।
ਇਹ ਤਾਂ ਬਾਹਲਾ ਚਿਰ ਹੋ ਗਿਆ।
ਕਿੰਨਾ ਟਾਈਮ ਹੋ ਗਿਆ? ਤੁਸੀਂ ਛੋਟੇ ਛੋਟੇ ਹੁੰਦੇ ਸੀ, ਕਿੰਨੀ ਕੁ ਉਮਰ ਸੀ ਤੁਹਾਡੀ?
ਬਾਹਲੀ ਛੋਟੀ ਸੀ ਆਪਾਂ।
ਅੱਛਾ, ਉੱਚੀ ਬੋਲੋ। ਪਿੰਡ ਦੇ ਵਿੱਚ ਨਸ਼ੇ ਦਾ ਕੀ ਪ੍ਰਤੀਕਰਮ ਆ? ਨਸ਼ਾ ਕਿਵੇਂ ਚੱਲਦਾ? ਬੰਦ ਹੋ ਗਿਆ ਨਸ਼ਾ ਪਿੰਡ ਦੇ ਵਿੱਚ?
ਨਸ਼ਾ ਤਾਂ ਫਿਰ ਚੱਲੀ ਜਾਂਦਾ, ਬੰਦ ਤਾਂ ਕਰਨਾ ਹੁੰਦਾ।
ਚਿੱਟਾ ਵਗੈਰਾ ਕੁਝ?
ਸਾਰਾ ਕੁਝ ਚੱਲੀ ਜਾਂਦਾ।
ਸਾਰਾ ਕੁਝ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਸੋ ਮੈਂ ਇਹਨਾਂ ਬੱਚਿਆਂ ਨੂੰ ਵੀ ਪੁੱਛੂੰਗਾ, ਆਪਣੇ ਪਿੰਡ 'ਚ ਨਸ਼ੇੜੀ ਕਿੰਨੇ ਕੁ ਨੇ? ਫੁੱਲ ਨੇ, ਪੂਰਾ ਨਸ਼ਾ ਕਰਦੇ ਨੇ। ਆਹ ਪਾਣੀ ਕਿੱਦੇ ਤੋਂ ਦੇਖ ਰਹੇ ਹੋ?
ਮੀਂਹ ਪਿਆ ਸੀ।
ਹਾਂ, ਉਹ ਜਦੋਂ ਵੀ ਮੀਂਹ ਪੈਂਦਾ ਉਦੋਂ ਪਾਣੀ ਇੱਥੇ ਪੂਰਾ ਹੋ ਜਾਂਦਾ। ਸਾਰੀਆਂ ਗਲੀਆਂ ਨਾਲੀਆਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਬੱਚਿਆਂ ਦੇ ਵਿੱਚ ਰੱਬ ਹੁੰਦਾ, ਬੱਚਾ ਸਹੀ ਦੱਸੂਗਾ। ਗਲੀਆਂ ਨਾਲੀਆਂ ਦੇ ਵਿੱਚ ਕਿੰਨਾ ਕੁ ਪਾਣੀ ਆ ਤੇ ਕਿੰਨਾ ਕੁ ਗਾਰਾ?
ਖਾਸਾ ਜੀ।
ਅੱਛਾ, ਜਿਹੜੇ ਸਰਕਾਰ ਕਹਿ ਰਹੀ ਆ ਵੀ ਅਸੀਂ ਗਲੀਆਂ ਨਾਲੀਆਂ ਵੀ ਸਾਫ਼ ਕਰਤੀਆਂ, ਸਾਰਾ ਕੁਝ ਸਾਫ਼ ਕਰਤਾ, ਉਹ ਸਰਕਾਰ ਕੀ ਕਹਿ ਰਹੀ ਆ? ਝੂਠ ਬੋਲ ਰਹੀ ਆ? ਹੈਂ? ਸਕੂਲਾਂ ਦੇ ਵਿੱਚ ਕਿਵੇਂ ਚੱਲ ਰਿਹਾ ਕੰਮ? ਸਕੂਲਾਂ ਦੇ ਵਿੱਚ ਪੜ੍ਹਾਈ ਸਹੀ ਚੱਲ ਰਹੀ ਆ?
ਹਾਂ।
ਅੱਛਾ, ਨਸ਼ੇ ਵਾਲੇ ਆਥਣੇ ਕਿੰਨੇ ਕੁ ਗੇੜੇ ਦਿੰਦੇ ਆ ਮੋਟਰਸਾਈਕਲਾਂ ਤੇ?
ਖਾਸੇ।
ਅੱਛਾ, ਲੜਦੇ ਭਿੜਦੇ ਵੀ ਨੇ, ਡਿੱਗਦੇ ਵੀ ਨੇ ਮੋਟਰਸਾਈਕਲਾਂ ਤੋਂ? ਉਰੇ ਆ ਵੀ ਤੂੰ ਵੀ। ਤੂੰ ਇੱਥੇ ਹੀ ਆ ਘਰ ਤੇਰਾ ਨੇੜੇ? ਕਿਹਦਾ ਮੁੰਡਾ ਤੂੰ?
ਮੈਂ ਜੈਲ ਦਾ।
ਜੈਲ ਦਾ ਮੁੰਡਾ। ਆਹ ਗੁਰਦੁਆਰੇ ਦੇ ਮੂਹਰੇ ਕਿੰਨੇ ਕੁ ਟਾਈਮ ਦਾ ਪਾਣੀ ਦੇਖਦੇ ਹੋ ਖੜਾ ਇੱਕ ਵੀ ਆਪਦੀ ਉਮਰ 'ਚ ਆਈ ਵਾਰ ਦੇਖਦੇ ਹੋ?
ਹਾਂ, ਆਈ ਵਾਰ।
ਹਰ ਸਾਲ ਇੰਨਾ ਹੀ ਹੁੰਦਾ? ਜਿੰਨਾ ਮੈਂ ਲਗਾਤਾਰ 2014, 15 ਤੇ 16 ਦੇ ਵਿੱਚ ਇੱਥੋਂ ਦਾ ਉਹ ਕੀਤਾ, ਲਾਈਵ ਕੀਤਾ, ਮੇਰੇ ਚੈਨਲ ਤੇ ਵੀ ਚੱਲਦਾ ਸੀ। ਸੋ ਇਹ ਕਿਹੜੇ ਪੰਜਾਬ ਨੂੰ ਦਿਖਾ ਰਹੇ ਨੇ? ਗਰਾਊਂਡ ਰਿਪੋਰਟ ਆ ਜਿਹੜਾ, ਪਿੰਡਾਂ 'ਚ ਕਿੰਨੇ ਕੁ ਮਾੜੇ ਕਰਮ ਹੋ ਰਹੇ ਨੇ? ਜ਼ਿਆਦਾ ਲੜਾਈਆਂ ਝਗੜੇ ਤੇ ਨਸ਼ਾ ਪੱਤਾ ਕਿੰਨਾ ਕੁ ਚੱਲ ਰਿਹਾ? ਨਾ ਚਿੱਟਾ ਚੁੱਟਾ ਫੁੱਲ ਛਕਦੇ ਨੇ ਲੋਕ। ਆਹ ਦੇਖੋ, ਬੱਚੇ ਵੀ ਦੱਸ ਰਹੇ ਨੇ, ਝਾੜ ਵੀ ਗਵਾਹੀਆਂ ਦਿੰਦੇ ਨੇ ਇਸ ਸਰਕਾਰ ਦੀਆਂ। ਸੋ ਮੈਂ ਬੇਨਤੀ ਕਰੂੰਗਾ ਪੰਜਾਬ ਸਰਕਾਰ ਨੂੰ, ਨਸ਼ੇ ਤੇ ਵੀ ਕੰਟਰੋਲ ਕੀਤਾ ਜਾਵੇ, ਪੰਜਾਬ ਦੇ ਪਿੰਡਾਂ ਨੂੰ ਗੰਦੇ ਪਾਣੀ ਤੋਂ ਵੀ ਬਚਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।